ਮੈਂ ਹੀ ਬੋਲਾਂ। ਜਿਹੜਾ ਅਸੀਂ ਇਹ ਦੋ ਦਿਨ ਦਾ ਉਨੱਤੀ ਔਰ ਤੀਹ ਤਰੀਕ ਦਾ ਸਰਵੋਦਿਆ ਸੰਕਲਪ ਸ਼ਿਵਰ ਫਾਜ਼ਿਲਕਾ 'ਚ ਸਾਡੀ ਆਰਜੀਪੀਆਰਐਸ ਦੇ ਦੀ ਸਾਰੀ ਜ਼ਿਲ੍ਹਾ ਫਾਜ਼ਿਲਕਾ ਦੀ ਟੀਮ 'ਚ, ਉਹਦੇ 'ਚ ਗੁਰਜੀਤ ਸਿੰਘ ਗਿੱਲ ਜੀ ਸਾਡੇ ਜ਼ਿਲ੍ਹਾ ਪ੍ਰਧਾਨ ਹੈ, ਕਿੰਗਪਾਲ ਜੀ ਜਿਹੜੇ ਕਿ ਸਾਡੇ ਸਟੇਟ ਬਾਡੀ ਜਨਰਲ ਸੈਕਟਰੀ ਹੈ, ਔਰ ਸੁਧੀਰ ਭਾਦੂ ਜੀ, ਮੈਡਮ ਰਜਿੰਦਰ ਕੌਰ ਜੀ, ਇਹਨਾਂ ਦੇ ਸਾਰਿਆਂ ਦੇ ਯਤਨਾਂ ਦੇ ਨਾਲ, ਇਹਨਾਂ ਦੇ ਸਾਰਿਆਂ ਦੀ ਮਿਹਨਤ ਦੇ ਨਾਲ ਜਿਹੜਾ ਅਸੀਂ ਇੱਕ ਬਹੁਤ ਵੱਡਾ ਸਰਵੋਦਿਆ ਸੰਕਲਪ ਸ਼ਿਵਰ ਇੱਥੇ ਦੋ ਦਿਨ ਦਾ ਆਯੋਜਿਤ ਕੀਤਾ ਹੈ। ਇਹਦੇ ਪਿੱਛੇ ਜਿਹੜਾ ਸਾਡਾ ਲਾਉਣ ਦਾ ਕਾਰਨ ਹੈ, ਉਹ ਇਹ ਹੈ ਕਿ ਰਾਜੀਵ ਗਾਂਧੀ ਪੰਚਾਇਤੀ ਰਾਜ ਸੰਗਠਨ ਜਿਹੜਾ ਕਾਂਗਰਸ ਪਾਰਟੀ ਦਾ ਇੱਕ ਡਿਪਾਰਟਮੈਂਟ ਹੈ, ਸੈੱਲ ਹੈ, ਕਾਂਗਰਸ ਪਾਰਟੀ ਲੋਕਾਂ 'ਚ ਅਵੇਅਰਨੈਸ ਦੇਣਾ ਚਾਹੁੰਦੀ ਹੈ ਕਿ ਜੋ ਮਹਾਤਮਾ ਗਾਂਧੀ ਜੀ ਦਾ ਸੁਪਨਾ ਸੀ ਦੇਸ਼ ਨੂੰ ਸਵਰਾਜ ਲੈ ਕੇ ਦੇਣ ਦਾ, ਉਹਦੇ ਤੇ ਕੰਮ ਕਰਨ ਦੀ ਬਜਾਏ ਦੋ ਹਜ਼ਾਰ ਚੌਦਾਂ ਦੀ ਜਿਹੜੀ ਸਰਕਾਰ ਹੈ ਉਸ ਤੋਂ ਲੈ ਕੇ ਅੱਜ ਤੱਕ ਜਿਸ ਤਰ੍ਹਾਂ ਦੇਸ਼ ਵਿੱਚ ਏਕਾਧਿਕਾਰ ਕਰਨ ਦੀ ਕੋਸ਼ਿਸ਼ ਕੀਤੀ, ਸਾਰੇ ਲੋਕਾਂ ਦੇ ਮੌਲਿਕ ਅਧਿਕਾਰ ਖੋਹ ਕੇ ਕੇਵਲ ਦੋ ਜਾਂ ਤਿੰਨ ਲੋਕਾਂ ਨੂੰ, ਚਾਰ ਲੋਕਾਂ ਨੂੰ ਪੂਰੀ ਦੀ ਪੂਰੀ ਫਾਈਨੈਂਸ਼ੀਅਲ ਜਿਹੜੀ ਪਾਵਰ ਸੀ ਉਹਨਾਂ ਦੇ ਹੱਥਾਂ 'ਚ ਦਿੱਤੀ, ਔਰ ਜਿੱਥੋਂ ਤੱਕ ਪੋਲੀਟੀਕਲ ਸਿਸਟਮ ਦੀ ਗੱਲ ਹੈ ਉਹਦੇ ਤੇ ਪੂਰੀ ਤਰ੍ਹਾਂ ਦੋ ਤਿੰਨ ਬੰਦਿਆਂ ਦਾ ਕਬਜ਼ਾ ਹੈ। ਔਰ ਜਿਹੜਾ ਸੁਪਨਾ ਮਹਾਤਮਾ ਗਾਂਧੀ ਦਾ ਸੀ ਸਵਰਾਜ ਦਾ, ਇਹ ਉਹਦੇ ਤੇ ਬਹੁਤ ਵੱਡੀ ਚੋਟ ਵੱਜੀ। ਉਹਦੇ ਕਾਰਨ ਕਾਂਗਰਸ ਪਾਰਟੀ ਨੇ ਅੱਜ ਪੂਰੇ ਦੇਸ਼ ਦੇ ਵਿੱਚ ਲੋਕਾਂ 'ਚ ਸੰਵਿਧਾਨ ਦੇ ਪ੍ਰਤੀ, ਸਵਰਾਜ ਦੇ ਪ੍ਰਤੀ, ਪ੍ਰਤੀ ਸਰਵੋਦਿਆ ਦੇ ਪ੍ਰਤੀ, ਮਹਾਤਮਾ ਗਾਂਧੀ ਦਾ ਕੀ ਸੁਨੇਹਾ ਸੀ, ਅੰਬੇਡਕਰ ਜੀ ਨੇ ਸੰਵਿਧਾਨ ਦੇ ਵਿੱਚ ਜਿਹੜੀ ਇੱਕ ਵੋਟ ਇੱਕ, ਇੱਕ ਬੰਦਾ ਇੱਕ ਵੋਟ ਦਾ ਜਿਹੜਾ ਅਧਿਕਾਰ ਦਿੱਤਾ ਸੀ, ਉਹਦੇ ਪਿੱਛੇ ਸੋਚ ਕੀ ਸੀ, ਉਹ ਸਾਰੀਆਂ ਚੀਜ਼ਾਂ ਦੀ ਅਵੇਅਰਨੈਸ ਫੈਲਾਉਣ ਵਾਸਤੇ ਅਸੀਂ ਜ਼ਿਲ੍ਹਾ ਪੱਧਰ ਤੇ, ਬਲਾਕ ਪੱਧਰ ਤੇ ਔਰ ਹਰ ਤਰੀਕੇ ਨਾਲ ਦੇਸ਼ 'ਚ ਅਵੇਅਰਨੈਸ ਫੈਲਾਉਣ ਦੀ ਕੋਸ਼ਿਸ਼ ਕਰਦੇ ਹਾਂ। ਔਰ ਇਹ ਰਾਜੀਵ ਗਾਂਧੀ ਪੰਚਾਇਤੀ ਰਾਜ ਸੰਗਠਨ ਦਾ ਤਿੰਨ ਸੌ ਦੇ ਕਰੀਬ ਕੈਂਪ ਪੂਰੇ ਦੇਸ਼ 'ਚ ਹੋ ਚੁੱਕੇ ਹੈ, ਜ਼ਿਲ੍ਹਿਆਂ 'ਚ ਅਲੱਗ-ਅਲੱਗ, ਜਿੱਥੇ ਇਸੇ ਤਰ੍ਹਾਂ ਦੇ ਆਯੋਜਨ ਹੁੰਦੇ ਆ। ਇਹਦੇ 'ਚ ਜਿਹੜੇ ਸਾਡੇ ਅਸੀਂ ਸੰਵਿਧਾਨ ਤੇ ਲੋਕਾਂ ਨੂੰ ਅਵੇਅਰਨੈਸ ਦਿੰਦੇ ਹਾਂ, ਕਾਂਗਰਸ ਦੀ ਰਾਜਨੀਤੀ ਤੇ ਅਵੇਅਰਨੈਸ ਦਿੰਦੇ ਹਾਂ, ਰਾਸ਼ਟਰ ਨਿਰਮਾਣ ਤੇ ਅਵੇਅਰਨੈਸ ਦਿੰਦੇ ਹਾਂ, ਇਹਦੇ 'ਚ ਅਸੀਂ ਪੰਚਾਇਤੀ ਰਾਜ ਦੀਆਂ ਕੀ ਤਾਕਤਾਂ ਉਹਦੇ ਤੇ ਗੱਲ ਕਰਦੇ ਹਾਂ, ਔਰ ਸੱਤਾ ਜਦੋਂ ਸਾਡੀ ਦੇਸ਼ ਦੀ ਆਜ਼ਾਦੀ 'ਚ ਕਿਹੜੇ ਧਿਰ ਦਾ ਕੀ ਰੋਲ ਸੀ ਉਹਦੇ ਤੇ ਗੱਲ ਕਰਦੇ ਹਾਂ। ਇਹ ਸੈਸ਼ਨ, ਇਹ ਸਾਡਾ ਜਿਹੜਾ ਕੈਂਪ ਹੈ, ਇਹ ਅੱਜ ਦੁਪਹਿਰੇ ਗਿਆਰਾਂ ਸਾਢੇ ਗਿਆਰਾਂ ਵਜੇ ਸ਼ੁਰੂ ਹੋ ਕੇ ਕੱਲ੍ਹ ਦੁਪਹਿਰੇ ਲੰਚ ਤੱਕ ਇਹ ਲਗਾਤਾਰ ਅਲੱਗ-ਅਲੱਗ ਇਵੈਂਟਸ ਦੇ ਨਾਲ ਸੰਪੰਨ ਕਰਾਂਗੇ। ਅੱਜ ਤਿੰਨ ਸੈਸ਼ਨ ਕਰਨ ਤੋਂ ਬਾਅਦ ਰਾਤ ਖਾਣੇ ਤੋਂ ਬਾਅਦ ਅਸੀਂ ਇੱਕ ਕਲਚਰਲ ਪ੍ਰੋਗਰਾਮ ਇਹਨਾਂ ਸਾਰੇ ਆਏ ਹੋਏ ਜਿਹੜੇ ਸਾਡੇ ਅਲੱਗ-ਅਲੱਗ ਪਿੰਡਾਂ ਤੋਂ, ਹੋਰ ਤਿੰਨਾਂ ਸ਼ਹਿਰਾਂ ਤੋਂ ਆਏ ਹੈ, ਇਹਨਾਂ ਸਾਰਿਆਂ ਨੂੰ ਰਾਤ ਨੂੰ ਫਿਰ ਉਸ ਤੋਂ ਬਾਅਦ ਇੱਥੇ ਹੀ ਇਸੇ ਕੈਂਪਸ 'ਚ ਅਸੀਂ ਸਾਰੇ ਰਲ ਕੇ ਰਾਤ ਗੁਜ਼ਾਰਾਂਗੇ ਔਰ ਸਵੇਰੇ ਸਾਢੇ ਛੇ ਵਜੇ ਅਸੀਂ ਚਾਹ ਤੋਂ ਬਾਅਦ ਇੱਕ ਘੰਟੇ ਦਾ ਸ਼ਰਮਦਾਨ ਕਿਸੇ ਪਬਲਿਕ ਪਲੇਸ ਤੇ ਜੋ ਵੀ ਸਾਡੇ ਆਯੋਜਕਾਂ ਨੇ ਤੈਅ ਕੀਤੀ ਹੋਊਗੀ, ਉਹਦੇ 'ਚ ਜਾ ਕੇ ਅਸੀਂ ਇੱਕ ਘੰਟੇ ਦਾ ਸ਼ਰਮਦਾਨ ਕਰਾਂਗੇ।